ਇਹਦਾ ਵੀ ਬਣੇ ਦਾ ਤੇ ਉਹਦਾ ਅੱਗੇ ਜਿਹੜੀ ਸਕੂਟੀਆਂ, ਉਹ ਸਾਰਿਆਂ ਨੂੰ ਬਿਠਾ ਦੇ ਸਰ, ਸਾਰੇ। ਚਲੋ ਅੱਗੇ ਚਲੋ, ਇੰਦੀ ਅਸੀਂ ਤਾਂ ਤੇ ਚਲੋ ਚਲੋ, ਤੁਸੀਂ ਕੱਢੋ ਗੱਡੀ, ਕੱਢੋ ਗੱਡੀ ਤੁਸੀਂ।
ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜੰਮੂ ਦੇ ਵਿੱਚ ਖਾਸ ਕਰਕੇ ਅਪਰਾਧ ਜਿਹੜੇ ਨੇ ਉਹ ਵੱਧਦੇ ਜਾ ਰਹੇ ਨੇ, ਖਾਸ ਕਰਕੇ ਚੈਨ ਸਨੈਚਿੰਗ, ਡਰੱਗ ਪੈਡਲਿੰਗ, ਚੋਰੀਆਂ, ਡਕੈਤੀਆਂ, ਇਸ ਤਰ੍ਹਾਂ ਦੇ ਅਪਰਾਧ ਜਿਹੜੇ ਨੇ ਉਹ ਵੱਧਦੇ ਜਾ ਰਹੇ ਨੇ। ਇਸੇ ਤਰ੍ਹਾਂ ਦੇ ਅਪਰਾਧਾਂ ਦੇ ਨਾਲ ਜੁੜੀਆਂ ਹੋਈਆਂ ਕਈ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਇੱਕ ਦਿਨ ਪਹਿਲਾਂ ਅਸੀਂ arniaborder ਹੈ ਜੋ rspura ਦਾ, ਉਧਰੋਂ ਕੋਈ ਕਵਰੇਜ ਕਰਕੇ ਵਾਪਸ ਆ ਰਹੇ ਸੀ ਤਾਂ ਸਾਨੂੰ ਰਸਤੇ ਦੇ ਵਿੱਚ ਮੇਰੇ ਇੱਕ ਸਾਥੀ ਪੱਤਰਕਾਰ ਅਤੇ ਮੈਂ ਦੋਵੇਂ ਗੱਡੀ ਦੇ ਵਿੱਚ ਬੈਠੇ ਸੀ, ਤਾਂ ਸਾਨੂੰ ਦਿਖਿਆ ਇੱਕ ਮੋਟਰਸਾਈਕਲ। ਸਾਨੂੰ ਲੱਗਿਆ ਕਿ ਇਹ ਮੋਟਰਸਾਈਕਲ ਨੇ ਨੰਬਰ ਪਲੇਟ ਦੇ ਉੱਤੇ ਟੇਪ ਕਿਉਂ ਲਗਾਈ ਹੋਈ ਹੈ। ਤਾਂ ਅਸੀਂ ਕੋਸ਼ਿਸ਼ ਕੀਤੀ ਕਿ ਚਲੋ ਇਹਦੇ ਪਿੱਛੇ ਪਿੱਛੇ ਚੱਲੀਏ, ਲੇਕਿਨ ਜੈਸੇ ਹੀ ਅਸੀਂ ਦੇਖਿਆ ਕਿ ਉਸ ਮੋਟਰਸਾਈਕਲ ਦੇ ਨਾਲ ਅੱਗੇ ਹੋਰ 4-5 ਜੋ ਸਕੂਟੀਆਂ ਤੇ ਬਾਈਕਸ ਜਿਹੜੀਆਂ ਨੇ ਉਹ ਚੱਲ ਰਹੀਆਂ ਸੀ ਔਰ ਸਾਰੀਆਂ ਦੇ ਉੱਪਰ ਲਗਭਗ ਟ੍ਰਿਪਲਿੰਗ ਨੌਜਵਾਨ ਮੁੰਡੀਰ ਜਿਹੜੀ ਸੀ ਉਹ ਉਹਨਾਂ ਦੇ ਉੱਤੇ ਚੱਲ ਰਹੀ ਸੀ। ਔਰ ਸਭ ਤੋਂ ਵੱਡੀ ਗੱਲ ਕਿ ਹਰ ਇੱਕ ਸਕੂਟੀ ਔਰ ਮੋਟਰਸਾਈਕਲ ਦੀ ਨੰਬਰ ਪਲੇਟ ਦੇ ਉੱਤੇ ਟੇਪ ਲੱਗੀ ਸੀ। ਜਦੋਂ ਅਸੀਂ ਉਹਨਾਂ ਨੂੰ ਰਿਕਾਰਡ ਕਰਨਾ ਸ਼ੁਰੂ ਕੀਤਾ ਤਾਂ ਉਹ ਸਾਡੇ ਤੋਂ ਭੱਜਦੇ ਨਜ਼ਰ ਆਏ। ਫਿਰ ਅਸੀਂ ਉਹਨਾਂ ਤੋਂ ਕ੍ਰਾਸ ਲਿਆ, ਕ੍ਰਾਸ ਲੈ ਕੇ ਅੱਗੇ ਗੱਡੀ ਖੜੀ ਕਰਕੇ ਫਿਰ ਉਹਨਾਂ ਦੀ ਜਦ ਵੀਡੀਓ ਬਣਾਈ ਤਾਂ ਉਹ ਸਾਰੇ ਦੇ ਸਾਰੇ ਉਸ ਵੀਡੀਓ ਦੇ ਵਿੱਚ ਕੈਪਚਰ ਹੋ ਗਏ। ਅਸੀਂ ਉਸੇ ਵੇਲੇ ਮੌਕੇ ਦੇ ਉੱਤੇ ਜੋ ਇਲਾਕੇ ਦੀ ਪੁਲਿਸ ਹੈ ਉਹਨੂੰ ਇਨਫੋਰਮ ਕੀਤਾ, ਕਿਉਂਕਿ ਇਹ ਸਾਰਾ ਇਲਾਕਾ ਮੀਰਾ ਸਾਹਿਬ ਪੁਲਿਸ ਸਟੇਸ਼ਨ ਦੇ ਅੰਡਰ ਪੈਂਦਾ ਸੀ। ਇਸ ਕਰਕੇ ਅਸੀਂ ਮੀਰਾ ਸਾਹਿਬ ਪੁਲਿਸ ਸਟੇਸ਼ਨ ਨੂੰ ਫੋਨ ਕੀਤਾ ਅਤੇ ਉਹ ਵੀਡੀਓ ਜਿਹੜੀ ਹੈ ਪੁਲਿਸ ਅਧਿਕਾਰੀਆਂ ਤੱਕ ਪਹੁੰਚ ਕਰਕੇ ਪਹੁੰਚਾ ਦਿੱਤੀ। ਹੁਣ ਉਹ ਵੀਡੀਓ ਜਿਹੜੀ ਅਸੀਂ ਬਣਾਈ ਸੀ ਉਹ ਨਾਲ ਦੇ ਨਾਲ ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਨੌਜਵਾਨ ਜਿਹੜੇ ਨੇ ਉਹ ਬਿਨਾਂ ਨੰਬਰ ਪਲੇਟ ਦੇ ਉੱਤੇ ਟੇਪਾਂ ਲਗਾ ਕੇ ਖੁੱਲ੍ਹੇਆਮ ਉਸ ਰਸਤੇ ਤੇ ਚੱਲ ਰਹੇ ਨੇ। ਇਹ ਇਲਾਕਾ ਕਿਹੜਾ ਹੈ ਤੁਹਾਨੂੰ ਮੈਂ ਦੱਸ ਦਿਆਂ, ਔਰ ਉਸ ਇਲਾਕੇ ਦੇ ਲੋਕਾਂ ਨੂੰ ਵੀ ਅਸੀਂ ਖਬਰਦਾਰ ਕਰਦੇ ਹਾਂ ਕਿ ਤੁਸੀਂ ਵੀ ਇਹੋ ਜਿਹੇ ਲੋਕਾਂ ਦੇ ਉੱਤੇ ਨਜ਼ਰ ਜ਼ਰੂਰ ਰੱਖੋ, ਕਿਉਂਕਿ ਹੋ ਸਕਦਾ ਹੈ ਕਿ ਇਹ ਹੀ ਕੋਈ ਨਾ ਕੋਈ ਰੈਕੀ ਕਰਨ ਦੇ ਲਈ ਉਸ ਇਲਾਕੇ ਦੇ ਵਿੱਚ ਘੁੰਮ ਰਹੇ ਹੋਣ। ਇਲਾਕਾ ਸੀ ਅਰਨੀਆ ਤੋਂ ਫਿੰਦੜ, laswara ਔਰ kirpind, mamka, ਇਹ ਚਾਰ ਇਲਾਕੇ ਦੀਆਂ ਜਿਹੜੀਆਂ ਸੜਕਾਂ ਹਨ, ਇਹ ਮੁੰਡੀਰ ਉਹਨਾਂ ਸੜਕਾਂ ਤੇ ਉੱਤੇ ਖੁੱਲ੍ਹੇਆਮ ਜਿਹੜੀ ਹੈ ਉਹ ਘੁੰਮ ਫਿਰ ਰਹੀ ਸੀ ਔਰ ਕਿਸੇ ਨੇ ਵੀ ਉਹਨਾਂ ਦੇ ਉੱਤੇ ਕੋਈ ਨਜ਼ਰ ਨਹੀਂ ਰੱਖੀ।
ਤੋ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਇਹ ਜੋ ਵੀਡੀਓ ਹੈ, ਇਹ ਪੁਲਿਸ ਦੇ ਅਧਿਕਾਰੀਆਂ ਤੱਕ ਪਹੁੰਚਾ ਦਿੱਤੀ ਗਈ ਹੈ ਸਾਡੇ ਵੱਲੋਂ ਅਤੇ ਹੁਣ ਉਮੀਦ ਕਰਦੇ ਹਾਂ ਕਿ ਇਹਦੇ ਉੱਤੇ ਪੁਲਿਸ ਜਿਹੜੀ ਹੈ ਉਹ ਆਪਣੀ ਕਾਰਵਾਈ ਕਰ ਰਹੀ ਹੋਵੇਗੀ ਔਰ ਛੇਤੀ ਹੀ ਇਹਨਾਂ ਲੋਕਾਂ ਨੂੰ, ਇਸ ਮੁੰਡੀਰ ਨੂੰ, ਪਤਾ ਨਹੀਂ ਇਹ ਕੌਣ ਨੇ, ਇਹਨਾਂ ਲੋਕਾਂ ਨੂੰ ਜਿਹੜਾ ਹੈ ਉਹ ਛੇਤੀ ਤੋਂ ਛੇਤੀ ਨੰਗਾ ਕਰਕੇ ਲੋਕਾਂ ਦੇ ਸਾਹਮਣੇ ਲਿਆਏਗੀ ਔਰ ਕਮ ਸੇ ਕਮ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਕੋਈ ਵੀ ਵਾਰਦਾਤਾਂ ਨਾ ਹੋਣ, ਇਹੋ ਜਿਹਾਂ ਲੋਕਾਂ ਦੇ ਉੱਤੇ ਨਕੇਲ ਕੱਸੀ ਜਾਏ। ਇਹਦੇ ਉੱਤੇ ਪੁਲਿਸ ਜਿਹੜੀ ਆਪਣਾ ਪੂਰਾ ਕੰਮ ਕਰੇਗੀ। ਦੇਖੋ ਪੂਰੀ ਵੀਡੀਓ ਵੀ ਨਾਲ ਅਤੇ ਪਹਿਚਾਨੋ, ਕਿਉਂਕਿ ਹਰੇਕ ਦਾ ਚਿਹਰਾ ਵੀ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਸੀ ਇਹਦੇ ਵਿੱਚ ਲਿਆਉਣ ਦੀ। ਤੋ ਵੇਖੋ ਇਹ ਵੀਡੀਓ ਵੀ ਨਾਲ ਦੇ ਨਾਲ ਤੇ ਪਹਿਚਾਨੋ, ਕਿਤੇ ਤੁਹਾਡੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਬੰਦੇ ਤਾਂ ਨਹੀਂ ਘੁੰਮ ਰਹੇ। ਜੇ ਘੁੰਮ ਰਹੇ ਨੇ ਤੇ ਫਟਾਫਟ ਪੁਲਿਸ ਨੂੰ ਇਨਫਾਰਮ ਕਰੋ। ਦੇਖਦੇ ਰਹੋ APSI SAANJH TV ਤੇ ਆਓ ਦੇਖਦੇ ਹਾਂ ਉਹ ਸਾਰੀ ਵੀਡੀਓ।
ਇਹਦਾ ਵੀ ਬਣੇ ਦਾ ਤੇ ਉਹਦਾ ਅੱਗੇ ਜਿਹੜੀ ਸਕੂਟੀਆਂ ਉਹ ਸਾਰਿਆਂ ਨੇ ਮਿਟਾਏ ਦੇ ਸਰ, ਸਾਰੇ। ਤੇ
ਠੀਕ ਹੈ।
ਚਲੋ ਚਲੋ, ਤੁਸੀਂ ਕੱਢੋ ਗੱਡੀ, ਕੱਢੋ ਗੱਡੀ ਤੁਸੀਂ, ਕੱਢੋ ਤੁਸੀਂ, ਮਾਰੋ ਕੱਟ ਨੂੰ, ਹਾਰਨ ਦਿਓ, ਹਾਰਨ ਮਾਰੋ। ਤੇ ਮੈਂ ਉਹਨੂੰ, ਚਲੋ ਚਲੋ ਚਲੋ, ਸਿੱਧਾ ਕੱਢੋ।
ਖਿੱਚੀ ਉਹਨਾਂ ਨੇ।
ਪਤਾ ਲੱਗ ਗਿਆ ਨਾ ਜਿਹੜੀ ਕਿਸੇ ਦਾ ਨੰਬਰ ਨਹੀਂ ਯਾਰ।
ਕਿਸੇ ਦਾ ਵੀ ਨੰਬਰ ਨਹੀਂ ਹੈ, ਕੀ ਸੀਨ ਹੈ?
ਚਲੋ ਚਲੋ ਕੱਢੋ।
ਇਹ ਵੀ ਨਹੀਂ ਹੈ ਨੰਬਰ।
ਚਲੋ ਚਲੋ ਕੱਢੋ।
ਕਿਸੇ ਦਾ ਵੀ ਨੰਬਰ ਨਹੀਂ ਹੈ। ਇਹਨਾਂ ਨੇ ਸਿੱਧਾ ਲੰਘ ਜਾਣਾ, ਉੱਧਰ ਲੰਘ ਜਾਣਾ। ਜਾਵਾਂ ਉਹਨਾਂ ਨੂੰ।
ਚਲੋ।
ਜਾਵਾਂ ਉਹਨਾਂ ਨੂੰ।
ਇਹਦਾ ਵੀ ਬਣੇ ਦਾ ਤੇ ਉਹਦਾ ਅੱਗੇ ਜਿਹੜੀ ਸਕੂਟੀਆਂ ਉਹ ਸਾਰਿਆਂ ਨੇ ਮਿਟਾਏ ਦੇ ਸਰ, ਸਾਰੇ। ਤੇ
ਠੀਕ ਹੈ।
ਚਲੋ ਚਲੋ, ਤੁਸੀਂ ਕੱਢੋ ਗੱਡੀ, ਕੱਢੋ ਗੱਡੀ ਤੁਸੀਂ, ਕੱਢੋ ਤੁਸੀਂ, ਮਾਰੋ ਕੱਟ ਨੂੰ, ਹਾਰਨ ਦਿਓ, ਹਾਰਨ ਮਾਰੋ। ਤੇ ਮੈਂ ਉਹਨੂੰ, ਚਲੋ ਚਲੋ ਚਲੋ, ਸਿੱਧਾ ਕੱਢੋ।
ਖਿੱਚੀ ਉਹਨਾਂ ਨੇ
ਪਤਾ ਲੱਗ ਗਿਆ ਨਾ। ਤੇਰੀ ਕਿਸੇ ਦਾ ਨੰਬਰ ਨਹੀਂ ਯਾਰ।
ਕਿਸੇ ਦਾ ਵੀ ਨੰਬਰ ਨਹੀਂ ਹੈ, ਕੀ ਸੀਨ ਹੈ?
ਚਲੋ ਚਲੋ, ਕੱਢੋ।
ਇਹ ਵੀ ਨਹੀਂ ਹੈ ਨੰਬਰ।
ਚਲੋ ਚਲੋ, ਕੱਢੋ।
ਕਿਸੇ ਦਾ ਵੀ ਨੰਬਰ ਨਹੀਂ ਹੈ।